ਗੰਗੂ ਦੀ ਇਤਲਾਹ ਤੇ ਅੱਜ ਸਾਰਾ ਥਾਣਾ ਚੜ੍ਹ ਆਇਆ ਹੈ ਨਗਰ ਖੇੜੀ ਵੱਲ ਨੂੰ। ਗੰਗੂ ਦੇ ਘਰ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ ਹੈ ਤੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਗੰਗੂ ਦੇ ਘਰ ਤੋਂ। ਤੇ ਮਾਤਾ ਗੰਗੂ ਨੂੰ ਕਹਿਣ ਲੱਗੀ, ਗੰਗਿਆ, ਧਰੋਹ ਕਮਾਇਆ ਹੈ ਪੁੱਤਰ, ਇਹ ਧਰੋਹ ਕਮਾਇਆ ਹੈ ਤੂੰ, ਜੋ ਛੋਟੇ ਸਾਹਿਬਜ਼ਾਦਿਆਂ ਨੂੰ, ਇਹਨਾਂ ਮਾਸੂਮ ਜਿੰਦਾਂ ਨੂੰ ਇਹਨਾਂ ਜ਼ਾਲਮਾਂ ਦੇ ਹੱਥ ਫੜਾ ਦਿੱਤਾ ਹੈ। ਤੇਰਾ ਕਦੇ ਵੀ ਭਲਾ ਨਹੀਂ ਹੋਣਾ, ਨਰਕਾਂ ਦਾ ਭਾਗੀ ਬਣ ਗਿਆ ਹੈ ਗੰਗਿਆ। ਮਾਂ ਬੁਰਾ ਭਲਾ ਕਹਿ ਰਹੀ ਹੈ ਗੰਗੂ ਨੂੰ, ਤੇ ਇੱਧਰ ਗੰਗੂ ਦੀ ਮਾਂ ਸੋਭੀ ਇਹ ਸਭ ਕੁਝ ਵੇਖ ਕੇ ਗਸ਼ ਖਾ ਕੇ ਡਿੱਗ ਪਈ ਹੈ। ਗੰਗੂ ਦੀ ਮਾਂ ਜੋ ਸਤਿਕਾਰ ਕਰਦੀ ਹੈ ਬੱਚਿਆਂ ਦਾ ਤੇ ਮਾਤਾ ਗੁਜਰ ਕੌਰ ਦਾ, ਅੱਜ ਆਪਣੇ ਪੁੱਤਰ ਦੀ ਇਹ ਕਰਤੂਤ ਵੇਖ ਕੇ ਗਸ਼ ਖਾ ਕੇ ਧਰਤੀ ਤੇ ਡਿੱਗ ਪਈ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਸਿਪਾਹੀ ਲੈ ਤੁਰੇ ਨੇ ਮੋਰਿੰਡੇ ਥਾਣੇ ਦੇ ਵੱਲ ਨੂੰ, ਤੇ ਨਗਰ ਵਾਲੇ ਵੇਖ ਰਹੇ ਨੇ ਕਿ ਗੰਗੂ ਨੇ ਇਹ ਕੀ ਕਹਿਰ ਕਮਾ ਦਿੱਤਾ। ਸਾਰੇ ਲੋਕ ਗੰਗੂ ਨੂੰ ਬੁਰਾ ਭਲਾ ਕਹਿ ਰਹੇ ਨੇ, ਲਾਹਣਤਾਂ ਪੈਂਦੀਆਂ ਨੇ, ਤੇ ਗੰਗੂ ਨਮੋਸ਼ੀ ਦੇ ਸਮੁੰਦਰ ਵਿੱਚ ਡੁੱਬਿਆ ਹੋਇਆ ਹੈ ਤੇ ਜਿੱਧਰ ਵੀ ਜਾਂਦਾ ਹੈ ਲੋਕ ਲਾਹਣਤਾਂ ਪਾਉਂਦੇ ਨੇ। ਪਾਗਲਾਂ ਦੇ ਵਾਂਗ ਹੋਇਆ ਫਿਰਦਾ ਹੈ ਗੰਗੂ। ਤੇ ਇੱਧਰ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਮੋਰਿੰਡੇ ਥਾਣੇ ਦੇ ਵਿੱਚ ਲੈ ਜਾਇਆ ਜਾਂਦਾ ਹੈ ਅਤੇ ਸਰਹੰਦ ਦੇ ਸੂਬੇਦਾਰ ਵਜੀਦ ਖਾਨ ਨੂੰ ਸੁਨੇਹਾ ਭੇਜ ਦਿੱਤਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀਆਂ ਦੇ ਮਾਤਾ ਜੀ ਅਤੇ ਉਹਨਾਂ ਦੇ ਦੋ ਛੋਟੇ ਸਪੁੱਤਰ ਅਸੀਂ ਪਕੜ ਲਏ ਨੇ, ਸਾਡੀ ਕੈਦ ਵਿੱਚ ਨੇ ਮਾਤਾ ਗੁਜਰ ਕੌਰ ਅਤੇ ਸਤਿਗੁਰਾਂ ਦੇ ਦੋ ਛੋਟੇ ਪੁੱਤਰ। ਸੁਨੇਹਾ ਭੇਜ ਦਿੱਤਾ ਜਾਂਦਾ ਹੈ ਵਜੀਦ ਖਾਨ ਨੂੰ। ਤੇ ਅੱਗੋਂ ਵਜੀਦ ਖਾਨ ਨੇ ਹੁਕਮ ਕੀਤਾ ਕਿ ਇਹਨਾਂ ਨੂੰ ਸਰਹੰਦ ਲੈ ਕੇ ਜਾਇਆ ਜਾਵੇ। ਸਰਹੰਦ ਬੁਲਾ ਲਿਆ ਜਾਂਦਾ ਹੈ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ। ਇੱਕ ਰਾਤ ਮੋਰਿੰਡੇ ਥਾਣੇ ਦੇ ਵਿੱਚ ਬਤੀਤ ਕਰਦੇ ਨੇ ਤੇ ਦੂਸਰੇ ਦਿਨ ਚੱਲ ਪੈਂਦੇ ਨੇ ਸਰਹੰਦ ਵੱਲ ਨੂੰ ਸਿਪਾਹੀ ਲੈ ਕੇ ਮਾਤਾ ਗੁਜਰ ਕੌਰ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਪਹੁੰਚ ਜਾਂਦੇ ਨੇ ਸਰਹੰਦ ਦੇ ਵਿੱਚ ਤੇ ਲੋਕ ਵੇਖ ਰਹੇ ਨੇ ਕਿ ਇਹਨਾਂ ਨਿੱਕੇ ਮਾਸੂਮ ਬਾਲਾਂ ਦਾ ਕੀ ਦੋਸ਼ ਹੈ, ਕਿਉਂ ਸਿਪਾਹੀ ਫੜੀ ਜਾ ਰਹੇ ਨੇ ਇਹਨਾਂ ਨੂੰ। ਇਹ ਬੁੱਢੜੀ ਮਾਂ ਨੇ ਕੀ ਐਸਾ ਕਰ ਦਿੱਤਾ ਜੋ ਸਿਪਾਹੀਆਂ ਨੇ ਇਸ ਮਾਂ ਨੂੰ ਹੱਥ ਕੜੀਆਂ ਲਾਈਆਂ ਹੋਈਆਂ ਨੇ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਨਗਰ ਨਿਵਾਸੀ।
ਪਹੁੰਚ ਜਾਂਦੇ ਨੇ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦੇ, ਤੇ ਅੱਗੋਂ ਸੂਬੇ ਦਾ ਹੁਕਮ ਆਇਆ ਕਿ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਜਾਵੇ, ਨਜ਼ਰਬੰਦ ਕਰ ਦਿੱਤਾ ਜਾਵੇ ਠੰਡੇ ਬੁਰਜ ਦੇ ਵਿੱਚ। ਇਹ ਠੰਡਾ ਬੁਰਜ ਇੱਕ ਐਸਾ ਉੱਚਾ ਬੁਰਜ ਬਣਿਆ ਹੋਇਆ ਹੈ ਜਿਸ ਦੇ ਸਾਰੇ ਦੁਆਰ ਖੁੱਲ੍ਹੇ ਹੋਏ ਨੇ। ਉੱਚਾ ਬੁਰਜ ਹੈ, ਕੋਈ ਇਸ ਨੂੰ ਖਿੜਕੀ ਨਹੀਂ ਲੱਗੀ, ਕੋਈ ਦੁਆਰ ਬੰਦ ਨਹੀਂ ਹੁੰਦਾ, ਚਾਰੇ ਪਾਸਿਓਂ ਖੁੱਲ੍ਹਾ ਹੈ ਤੇ ਠੰਡੀ ਹਵਾ ਆਉਂਦੀ ਹੈ, ਉੱਪਰੋਂ ਠੰਡਾ ਫਰਸ਼। ਤੇ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਇਸ ਠੰਡੇ ਬੁਰਜ ਦੇ ਵਿੱਚ ਨਜ਼ਰਬੰਦ ਨੇ। ਪੋਹ ਦੀਆਂ ਠੰਡੀਆਂ ਰਾਤਾਂ ਨੇ। ਰਾਤ ਨੂੰ ਸਰਦੀ ਇਤਨੀ ਵੱਧ ਜਾਂਦੀ ਹੈ ਕਿ ਮਾਂ ਤੇ ਛੋਟੇ ਸਾਹਿਬਜ਼ਾਦੇ ਫਰਸ਼ ਦੇ ਉੱਤੇ ਬੈਠੇ ਇੱਕ ਦੂਸਰੇ ਨੂੰ ਇਸ ਤਰ੍ਹਾਂ ਜਕੜ ਕੇ ਬੈਠੇ ਹੋਏ ਨੇ ਛੋਟੇ ਸਾਹਿਬਜ਼ਾਦੇ, ਤੇ ਮਾਂ ਨੇ ਛਾਤੀ ਨਾਲ ਲਾਇਆ। ਬੁੱਢੜੇ ਹੱਡਾਂ ਦੇ ਵਿੱਚ ਵੀ ਇੰਨਾ ਨਿੱਘ ਨਹੀਂ ਜੋ ਬੱਚਿਆਂ ਨੂੰ ਆਪਣੀ ਛਾਤੀ ਦੇ ਨਾਲ ਲਗਾ ਕੇ ਨਿਘਾਸ ਦੇ ਸਕੇ। ਇਹ ਸਾਰੀ ਵਾਰਤਾ ਇਸੇ ਨਗਰ ਦੇ ਰਹਿਣ ਵਾਲੇ ਮੋਤੀ ਰਾਮ ਮਹਿਰੇ ਨੂੰ ਪਤਾ ਲੱਗਦੀ ਹੈ ਕਿ ਕੀ ਕਹਿਰ ਵਰਤ ਰਿਹਾ ਹੈ। ਮਨ ਦੇ ਵਿੱਚ ਦਇਆ ਹੈ, ਛੋਟੇ ਬਾਲਿਆਂ ਪ੍ਰਤੀ ਪ੍ਰੇਮ ਉਮੜ ਆਇਆ ਤੇ ਆਪਣੀ ਘਰ ਵਾਲੀ ਨੂੰ ਕਹਿਣ ਲੱਗਿਆ ਕਿ ਭਲੀਏ ਹੋਵੇ ਨਾ, ਇਹਨਾਂ ਠੰਡ ਦੇ ਦਿਨਾਂ ਦੇ ਵਿੱਚ ਆਪਾਂ ਬੱਚਿਆਂ ਦੀ ਸੇਵਾ ਕਰ ਲਈਏ। ਪਤਾ ਨਹੀਂ ਕੀ ਕਹਿਰ ਕਮਾਉਣਾ ਹੈ ਸੂਬੇ ਨੇ, ਬੱਚਿਆਂ ਨੂੰ ਦੁੱਧ ਪਿਲਾ ਦੇਵਾਂ, ਤੂੰ ਦੁੱਧ ਗਰਮ ਕਰ। ਤੇ ਅੱਜ ਮੋਤੀ ਰਾਮ ਮਹਿਰੇ ਦੀ ਘਰਵਾਲੀ ਕਹਿਣ ਲੱਗੀ ਕਿ ਇਹ ਸੇਵਾ ਕਮਾਉਣੀ ਬੜੀ ਔਖੀ ਹੈ, ਕਿਸ ਤਰ੍ਹਾਂ ਪਹੁੰਚੋਗੇ ਇਤਨੇ ਉੱਚੇ ਠੰਡੇ ਬੁਰਜ ਦੇ ਵਿੱਚ, ਥੱਲੇ ਪੈਰ ਪੈਰ ਤੇ ਪਹਿਰਾ ਹੈ। ਤੇ ਮੋਤੀ ਰਾਮ ਕਹਿਣ ਲੱਗਾ, ਤੂੰ ਜਿੰਨਾ ਧਨ ਪਦਾਰਥ ਹੈ ਮੈਨੂੰ ਦੇ, ਮੈਂ ਕੁਝ ਕਰਕੇ ਵੇਖਦਾ ਹਾਂ। ਤੇ ਮੋਤੀ ਰਾਮ ਦੀ ਘਰਵਾਲੀ ਕਹਿਣ ਲੱਗੀ, ਸੇਵਾ ਕਮਾਉਣੀ ਔਖੀ ਹੈ, ਸੇਵਾ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ। ਸੇਵਾ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ। ਸੇਵਾ ਕਮਾਉਣੀ ਔਖੀ, ਸੇਵਾ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ। ਸੇਵਾ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ। ਸੇਵਾ ਕਮਾਉਣੀ ਔਖੀ। ਬੰਦ ਬੰਦ ਕਟਵਾਉਣਾ ਪੈਂਦਾ, ਬੰਦ ਬੰਦ ਕਟਵਾਉਣਾ ਪੈਂਦਾ।
ਚਰਖੜੀ ਤੇ ਚੜ੍ਹ ਜਾਈਦਾ, ਸੇਵਾ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ, ਸੇਵਾ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ, ਸੇਵਾ ਕਮਾਉਣੀ ਔਖੀ। ਕਹਿ ਰਹੀ ਹੈ ਮੋਤੀ ਰਾਮ ਮਹਿਰੇ ਨੂੰ ਮੋਤੀ ਰਾਮ ਦੀ ਘਰਵਾਲੀ, ਜੇ ਹੁਣ ਸੇਵਾ ਕਮਾਉਣ ਦਾ ਮਨ ਬਣਾਇਆ ਹੈ ਤਾਂ ਪਿੱਛੇ ਨਾ ਹਟਿਓ। ਘਰ ਦੇ ਵਿੱਚ ਜੋ ਧਨ ਪਦਾਰਥ ਪਿਆ ਹੈ, ਲਿਆ ਕੇ ਮੋਤੀ ਰਾਮ ਨੂੰ ਦੇ ਦਿੰਦੀ ਹੈ, ਜਾਓ ਤੁਸੀਂ ਸੇਵਾ ਕਰੋ। ਮੋਤੀ ਰਾਮ ਜਾ ਅਹਿਲਕਾਰਾਂ ਨੂੰ ਰਿਸ਼ਵਤ ਦਿੰਦਾ ਹੈ ਤੇ ਦੁੱਧ ਪਿਆਉਣ ਦਾ ਸਮਾਂ ਲੈ ਲੈਂਦਾ ਹੈ ਸੇਵਾਦਾਰਾਂ ਤੋਂ। ਲੈ ਆਉਂਦਾ ਹੈ ਦੁੱਧ ਤੇ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਾ ਕੇ ਗਰਮ ਦੁੱਧ ਪਿਲਾਉਣਾ ਕਰਦਾ ਹੈ। ਵੱਡੀ ਸੇਵਾ ਕੀਤੀ ਹੈ ਮੋਤੀ ਰਾਮ ਮਹਿਰੇ ਨੇ। ਤੇ ਮਾਂ ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਕੱਲ੍ਹ ਦੇ ਦਿਨ ਵਾਸਤੇ ਤਿਆਰ ਕਰ ਰਹੀ ਹੈ। ਪੁੱਤਰੋ, ਬੜੇ ਕਰੜੇ ਪੇਪਰ ਪੈਣ ਵਾਲੇ ਨੇ, ਆਪਣੇ ਦਾਦੇ ਵਾਂਗੂ ਅਡੋਲ ਰਹਿਣਾ ਹੈ, ਪਿਤਾ ਦੀਆਂ ਸਿੱਖਿਆਵਾਂ ਨੂੰ ਯਾਦ ਕਰਨਾ ਹੈ। ਬੇਟਾ, ਬੜੇ ਤਸੀਹੇ ਦਿੱਤੇ ਜਾ ਸਕਦੇ ਨੇ ਤੁਹਾਨੂੰ, ਅਡੋਲ ਰਹਿਣਾ ਹੈ। ਦੂਸਰੇ ਦਿਨ ਵਾਸਤੇ ਤਿਆਰ ਕਰਦੀ ਹੈ ਮਾਂ। ਅੰਮ੍ਰਿਤ ਵੇਲਾ ਹੁੰਦਾ ਹੈ, ਨਿਤਨੇਮ ਕਰਦੇ ਨੇ ਬੱਚੇ ਤੇ ਸਿਪਾਹੀ ਆ ਖਲੋਂਦੇ ਨੇ ਦੁਆਰ ਤੇ। ਆਖਣ ਲੱਗੇ, ਮਾਂ ਬੱਚਿਆਂ ਨੂੰ ਤਿਆਰ ਕਰ ਦੇ, ਕਚਹਿਰੀ ਦੇ ਵਿੱਚ ਪੇਸ਼ੀ ਹੈ। ਤੇ ਮਾਂ ਗੁਜਰ ਕੌਰ ਕਹਿਣ ਲੱਗੀ ਕਿ ਕੀ ਜੁਰਮ ਕੀਤਾ ਹੈ ਇਹਨਾਂ ਨਿੱਕੀਆਂ ਜਿੰਦਾਂ ਨੇ, ਇਹਨਾਂ ਮਾਸੂਮਾਂ ਦਾ ਕੀ ਜੁਰਮ ਹੈ, ਤੁਸੀਂ ਕਿਉਂ ਫੜ ਕੇ ਲੈ ਕੇ ਜਾਣਾ ਹੈ, ਕਿਉਂ ਪੇਸ਼ੀ ਕਰਨੀ ਹੈ ਕਚਹਿਰੀ ਦੇ ਵਿੱਚ? ਤੇ ਅਹਿਲਕਾਰ ਕਹਿਣ ਲੱਗੇ, ਮਾਂ ਅਸੀਂ ਵੀ ਬਾਲ ਬੱਚੇਦਾਰ ਹਾਂ, ਇਹ ਜੁਰਮ ਹੈ ਜੋ ਸੂਬਾ ਕਰ ਰਿਹਾ ਹੈ, ਪਰ ਸਾਡੀ ਡਿਊਟੀ ਹੈ, ਅਸੀਂ ਆਪਣਾ ਕਾਰੋਬਾਰ ਕਰਨਾ ਹੈ, ਅਸੀਂ ਕੁਝ ਨਹੀਂ ਕਰ ਸਕਦੇ, ਤੂੰ ਬੱਚਿਆਂ ਨੂੰ ਤਿਆਰ ਕਰ ਦੇ। ਮਾਂ ਬੱਚਿਆਂ ਨੂੰ ਤਿਆਰ ਕਰ ਰਹੀ ਹੈ, ਨਾਲ ਨਾਲ ਸ਼ਹੀਦੀ ਗਾਥਾਵਾਂ ਸੁਣਾਈ ਜਾ ਰਹੀ ਹੈ ਬੱਚਿਆਂ ਨੂੰ, ਭੇਜ ਦਿੰਦੀ ਹੈ ਕਚਹਿਰੀ ਦੇ ਵੱਲ। ਕਚਹਿਰੀ ਦੇ ਵਿੱਚ ਜਾ ਕੇ ਸਾਹਿਬਜ਼ਾਦੇ ਗੱਜ ਕੇ ਫਤਿਹ ਉਚਾਰਨ ਕਰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰਿਆਂ ਦੇ ਨਾਲ ਕਚਹਿਰੀ ਗੂੰਜ ਰਹੀ ਹੈ।
ਵੇਖ ਰਹੇ ਨੇ ਕਚਹਿਰੀ ਦੇ ਵਿੱਚ ਬੈਠੇ ਅਹਿਲਕਾਰ, ਅੱਖਾਂ ਟੱਡੀਆਂ ਹੋਈਆਂ ਨੇ ਸਾਰਿਆਂ ਦੀਆਂ ਕਿ ਇਹ ਮਾਸੂਮ ਬੱਚੇ ਕਿਸ ਤਰ੍ਹਾਂ ਫਤਿਹ ਬੁਲਾ ਰਹੇ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਭਉ ਨਹੀਂ। ਨੂਰਾਨੀ ਚਿਹਰੇ ਨੇ, ਦਗ ਦਗ ਕਰਦੇ ਚਿਹਰੇ ਨੇ, ਕਿਸੇ ਦਾ ਭਉ ਨਹੀਂ ਚਿਹਰਿਆਂ ਦੇ ਉੱਤੇ। ਦੀਵਾਨ ਸੁੱਚਾ ਨੰਦ ਉੱਠਦਾ ਹੈ ਤੇ ਕਹਿਣ ਲੱਗਿਆ ਕਿ ਇੱਥੇ ਫਤਿਹ ਨਹੀਂ ਗੁਜ਼ਾਰੀ ਜਾਂਦੀ, ਇੱਥੇ ਸਲਾਮ ਬੁਲਾਈ ਜਾਂਦੀ ਹੈ। ਤੁਸੀਂ ਸੂਬੇਦਾਰ ਸਾਹਿਬ ਨੂੰ ਸਲਾਮ ਬੁਲਾਓ, ਅਸਲਾਮ ਅਲੈਕਮ ਕਹਿ ਕੇ ਬੁਲਾਇਆ ਜਾਂਦਾ ਹੈ। ਇੱਥੇ ਤੁਹਾਡੀ ਫਤਿਹ ਨਹੀਂ ਚੱਲਦੀ, ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ। ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਕਹਿਣ ਲੱਗੇ ਕਿ ਸਾਨੂੰ ਹੋਰ ਕੁਝ ਨਹੀਂ ਆਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹ ਫਤਿਹ ਉਚਾਰਨ ਕਰਨੀ ਸਿਖਾਈ ਗਈ ਹੈ, ਹੋਰ ਕੁਝ ਨਹੀਂ ਬੋਲਣਾ ਆਉਂਦਾ ਤੇ ਨਾ ਹੀ ਅਸੀਂ ਹੋਰ ਕੁਝ ਬੋਲਣਾ ਹੈ। ਅਸੀਂ ਵਾਹਿਗੁਰੂ ਦੇ ਹੀ ਉਪਾਸਕ ਹਾਂ ਤੇ ਵਾਹਿਗੁਰੂ ਜੀ ਕੀ ਫਤਿਹ ਹੀ ਉਚਾਰਨ ਕਰਨੀ ਹੈ। ਦੀਵਾਨ ਸੁੱਚਾ ਨੰਦ ਕਹਿਣ ਲੱਗਾ ਕਿ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ। ਕਾਜੀ ਉੱਠਦਾ ਹੈ, ਕਹਿਣ ਲੱਗਿਆ ਕਿ ਤੁਹਾਡੇ ਪਿਤਾ ਦੇ ਸਾਰੇ ਜੁਰਮ ਮਾਫ ਕਰ ਦਿੱਤੇ ਜਾਣਗੇ, ਤੁਹਾਡੀਆਂ ਸਾਰੀਆਂ ਖਤਾਵਾਂ, ਸਾਰੇ ਗੁਨਾਹ ਮਾਫ ਕਰ ਦਿੱਤੇ ਜਾਣਗੇ, ਤੁਸੀਂ ਇਸਲਾਮ ਵਿੱਚ ਆ ਜਾਵੋ, ਦੀਨੇ ਇਸਲਾਮ ਕਬੂਲ ਕਰ ਲਵੋ। ਸਾਹਿਬਜ਼ਾਦਾ ਜੋਰਾਵਰ ਸਿੰਘ ਉੱਤਰ ਦੇਈ ਜਾ ਰਿਹਾ ਹੈ ਡਟ ਕੇ, ਕਹਿਣ ਲੱਗਿਆ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਤੁਸੀਂ ਸਾਡੇ ਪਿਤਾ ਨੂੰ ਚੰਗੀ ਤਰ੍ਹਾਂ ਜਾਣਦੇ ਨਹੀਂ। 7 ਮਹੀਨੇ ਤੱਕ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਰੱਖਿਆ ਹੈ। ਤੁਹਾਡੀ ਫੌਜ ਨੇ, ਸਾਡੇ ਮੁੱਠੀ ਭਰ ਸਿੰਘਾਂ ਨੇ ਉਹਨਾਂ ਨੂੰ ਵਖਤ ਪਾਇਆ ਹੋਇਆ ਹੈ। ਅੱਜ ਤੁਹਾਡੀ ਫੌਜ ਕੁਝ ਨਹੀਂ ਵਿਗਾੜ ਸਕੀ ਗੁਰੂ ਗੋਬਿੰਦ ਸਿੰਘ ਦਾ। ਅਸੀਂ ਉਹਨਾਂ ਦੇ ਪੁੱਤਰ ਹਾਂ ਤੇ ਸਾਡੇ ਤੇ ਉਹਨਾਂ ਦੀਆਂ ਸਿੱਖਿਆਵਾਂ ਦਾ, ਅਸੀਂ ਉਹਨਾਂ ਦੀਆਂ ਸਿੱਖਿਆਵਾਂ ਦਾ ਪਾਲਣ ਕਰਦੇ ਹਾਂ। ਅੱਜ ਸਾਹਿਬਜ਼ਾਦੇ ਜਵਾਬ ਦੇਈ ਜਾ ਰਹੇ ਨੇ ਤੇ ਕਾਜੀ ਉੱਪਰੋਂ ਸਵਾਲ ਕਰ ਰਿਹਾ ਹੈ ਕਿ ਤੁਸੀਂ ਮੁਸਲਮਾਨ ਬਣ ਜਾਵੋ, ਤੁਹਾਨੂੰ ਸਭ ਕੁਝ ਦਿੱਤਾ ਜਾਵੇਗਾ, ਰਾਜ ਭਾਗ ਦੇ ਮਾਲਕ ਬਣ ਜਾਵੋਗੇ। ਇਹ ਸਾਰਾ ਕੁਝ ਨਵਾਬ ਮਲੇਰਕੋਟਲਾ ਸੁਣ ਰਿਹਾ ਹੈ।
ਨਵਾਬ ਮਲੇਰਕੋਟਲਾ ਉੱਠਦਾ ਹੈ ਤੇ ਕਹਿਣ ਲੱਗਿਆ ਕਿ ਤੁਸੀਂ ਇਹਨਾਂ ਦੇ ਪਿਤਾ ਦੀਆਂ ਖਤਾਵਾਂ ਦਾ ਇਹਨਾਂ ਨੂੰ ਕਿਉਂ ਦੋਸ਼ ਦੇ ਰਹੇ ਹੋ? ਤੁਸੀਂ ਸਿੱਧੀ ਉਸ ਦੇ ਨਾਲ ਵਾਰਤਾ ਕਰੋ। ਜੇ ਗੋਬਿੰਦ ਸਿੰਘ ਨੇ ਕੋਈ ਜੁਰਮ ਕੀਤਾ ਹੈ, ਜੇ ਉਹ ਗੁਨਾਹਗਾਰ ਹੈ, ਤੁਸੀਂ ਉਸ ਦੇ ਨਾਲ ਗੱਲ ਕਰੋ। ਇਹਨਾਂ ਬੱਚਿਆਂ ਦਾ ਕੀ ਦੋਸ਼ ਹੈ? ਇਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ। ਤੇ ਕਾਜ਼ੀ ਕਹਿਣ ਲੱਗਿਆ ਕਿ ਜੇ ਇਹ ਮੁਸਲਮਾਨ ਬਣ ਜਾਂਦੇ ਨੇ ਤੇ ਇਹਨਾਂ ਦੇ ਨਾਲ ਇਹਨਾਂ ਦੇ ਹੋਰ ਸਿੱਖ ਵੀ ਮੁਸਲਮਾਨ ਬਣਨਗੇ ਇਹਨਾਂ ਦੇ ਪਿੱਛੇ, ਤੇ ਦੀਨ ਇਸਲਾਮ ਨੂੰ ਬੜਾ ਇਸ ਦੇ ਨਾਲ ਲਾਭ ਹੋਵੇਗਾ। ਕਾਜ਼ੀ ਕਹਿਣ ਲੱਗਿਆ, ਤੁਸੀਂ ਮੁਸਲਮਾਨ ਬਣ ਜਾਵੋ। ਤੇ ਨਵਾਬ ਮਲੇਰਕੋਟਲੇ ਦੀ ਗੱਲ ਦਾ ਕਿਸੇ ਧਿਆਨ ਨਹੀਂ ਦਿੱਤਾ ਤੇ ਉੱਠ ਕੇ ਚਲਿਆ ਜਾਂਦਾ ਹੈ ਸਭਾ ਦੇ ਵਿੱਚੋਂ ਨਵਾਬ ਮਲੇਰਕੋਟਲਾ। ਤੇ ਸਾਹਿਬਜ਼ਾਦੇ ਡਟ ਕੇ ਜਵਾਬ ਦੇ ਰਹੇ ਨੇ। ਕਾਜ਼ੀ ਕਹਿ ਰਿਹਾ ਹੈ, ਤੁਹਾਨੂੰ ਮੌਤ ਦਾ ਕੋਈ ਖੌਫ ਨਹੀਂ? ਤੇ ਸਾਹਿਬਜ਼ਾਦਾ ਜੋਰਾਵਰ ਕਹਿਣ ਲੱਗੇ, ਕਾਜ਼ੀ ਸਾਹਿਬ, ਜੇ ਅਸੀਂ ਮੁਸਲਮਾਨ ਬਣ ਜਾਂਦੇ ਹਾਂ ਤੇ ਸਾਨੂੰ ਮੌਤ ਨਹੀਂ ਆਵੇਗੀ? ਕੀ ਮੁਸਲਮਾਨ ਲੋਕ ਮਰਦੇ ਨਹੀਂ? ਤੇ ਜੇ ਮਰਨਾ ਹੀ ਹੈ ਤੇ ਫਿਰ ਆਪਣੇ ਧਰਮ ਵਿੱਚ ਰਹਿ ਕੇ ਕਿਉਂ ਨਾ ਮਰੀਏ? ਮੁਸਲਮਾਨ ਬਣ ਕੇ ਕਿਉਂ ਮਰਨਾ? ਸਾਨੂੰ ਤੁਹਾਡੀ ਇਹ ਗੱਲ ਮਨਜ਼ੂਰ ਨਹੀਂ। ਅਸੀਂ ਸਿੱਖ ਹਾਂ, ਉਹ ਵੀ ਦਸ਼ਮੇਸ਼ ਪਿਤਾ ਦੇ। ਐਸੇ ਕੜਕ ਕੜਕ ਕੇ ਜਵਾਬ ਦੇ ਰਹੇ ਨੇ। ਨਵਾਬ ਸਾਰੀ ਕਾਰਵਾਈ ਵੇਖੀ ਜਾ ਰਿਹਾ ਹੈ। ਬੱਚਿਆਂ ਨੂੰ ਕੋੜੇ ਵੀ ਮਾਰੇ ਜਾਂਦੇ ਨੇ ਤੇ ਪਰ ਅਡੋਲ ਰਹਿੰਦੇ ਨੇ ਸਾਹਿਬਜ਼ਾਦੇ। ਸ਼ਾਮਾਂ ਪੈ ਜਾਂਦੀਆਂ ਨੇ ਤੇ ਸਾਹਿਬਜ਼ਾਦਿਆਂ ਨੂੰ ਫਿਰ ਠੰਡੇ ਬੁਰਜ ਦੇ ਵਿੱਚ ਵਾਪਸ ਭੇਜ ਦਿੱਤਾ ਜਾਂਦਾ ਹੈ। ਸਾਰੀ ਵਾਰਤਾ ਦਿਨ ਦੀ ਸੁਣਾਉਂਦੇ ਨੇ ਮਾਂ ਨੂੰ ਅੱਜ ਜਾ ਕੇ। ਮਾਂ ਗੁਜਰ ਕੌਰ ਕਹਿਣ ਲੱਗੀ, ਦੁਲਾਰ ਕਰਦੀ ਹੈ ਬੱਚਿਆਂ ਨੂੰ, ਕਹਿਣ ਲੱਗੀ, ਪੁੱਤਰੋ, ਤੁਸੀਂ ਆਪਣੇ ਦਾਦੇ ਦਾ ਨਾਮ ਰੋਸ਼ਨ ਕੀਤਾ ਹੈ, ਅੱਗੇ ਵੀ ਪੁੱਤਰ ਅਡੋਲ ਰਹਿਣਾ ਹੈ। ਮਾਂ ਸ਼ਹੀਦੀ ਗਥਾਵਾਂ ਸੁਣਾਉਣ ਲੱਗਦੀ ਹੈ, ਪੁੱਤਰ, ਸ਼ਹੀਦੀਆਂ ਕਿੰਨੀਆਂ ਹੋਈਆਂ ਨੇ, ਕਿੰਨੇ ਸਿੰਘ ਸ਼ਹੀਦ ਹੋਏ ਨੇ, ਪਰ ਅਡੋਲ ਰਹੇ ਨੇ। ਦਾਦਾ ਗੁਰੂ ਬਾਰੇ ਸੁਣਾਉਂਦੀ ਹੈ, ਪਿਤਾ ਜੀ ਦੀਆਂ ਸਾਰੀਆਂ ਸਿੱਖਿਆਵਾਂ ਦੁਹਰਾ ਦਿੰਦੀ ਹੈ ਅੱਜ ਬੱਚਿਆਂ ਦੇ ਸਾਹਮਣੇ। ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੀਆਂ ਸਿੱਖਿਆਵਾਂ, ਉਹਨਾਂ ਦੀਆਂ ਸਾਰੀਆਂ ਘਾਲਣਾਂ, ਸ਼ਹੀਦਾਂ ਦੀਆਂ ਸ਼ਹੀਦੀਆਂ ਬਾਰੇ ਦੱਸਣਾ ਕਰਦੀ ਹੈ। ਦੂਸਰੇ ਦਿਨ ਵਾਸਤੇ ਤਿਆਰ ਕਰ ਰਹੀ ਹੈ ਮਾਂ।
ਇਤਨੇ ਨੂੰ ਮੋਤੀ ਰਾਮ ਮਹਿਰਾ ਫਿਰ ਦੁੱਧ ਦੀ ਸੇਵਾ ਕਰਦਾ ਹੈ। ਅਹਿਲਕਾਰਾਂ ਨੂੰ ਜੋ ਘਰ ਦੇ ਵਿੱਚ ਗਹਿਣਾ, ਜੋ ਧਨ ਪਦਾਰਥ ਬਚਿਆ ਹੋਇਆ ਹੈ, ਉਹ ਦੇ ਕੇ ਦੁੱਧ ਦੀ ਸੇਵਾ ਕਰਨ ਆਉਂਦਾ ਹੈ। ਅੱਜ ਦੂਸਰੇ ਦਿਨ ਸੇਵਾ ਕਮਾਉਂਦਾ ਹੈ। ਮਾਂ ਬੜੇ ਅਸ਼ੀਰਵਾਦ ਦਿੰਦੀ ਹੈ ਮੋਤੀ ਰਾਮ ਮਹਿਰੇ ਨੂੰ, ਮੋਤੀ ਰਾਮ, ਭਲਾ ਕਮਾਇਆ ਹੈ ਇਹਨਾਂ ਬੱਚਿਆਂ ਦਾ। ਅਸ਼ੀਰਵਾਦ ਦਿੱਤੇ ਨੇ ਮਾਂ ਨੂੰ ਤੇ ਦੂਸਰੇ ਮਾਂ ਨੇ ਦੂਸਰੇ ਦਿਨ ਵਾਸਤੇ ਤਿਆਰ ਕਰ ਰਹੀ ਹੈ ਬੱਚਿਆਂ ਨੂੰ।